ਇੱਕ ਸਿੱਖੀ ਰੇਖ ਦੀ, ਇੱਕ ਸਿੱਖੀ ਭੇਖ ਦੀ, ਇੱਕ ਸਿੱਖੀ ਪਿੱਛਾ ਮੁੜ ਮੁੜ ਦੇਖਦੀ, ਇੱਕ ਗਧੇ ਵਾਂਗੂ ਲੇਟਦੀ।
ਭੇਖ ਦੀ। ਹੂੰ।
ਜਿਹੜੀ ਰੇਖ ਦੀ ਸਿੱਖੀ ਹੈ, ਗੁਰੂ ਗੋਬਿੰਦ ਗੁਰੂ ਤੇਗ ਬਹਾਦਰ ਸ਼ਹੀਦ ਸਨ, ਉਹਨਾਂ ਦੇ ਘਰ ਵਿੱਚ ਗੁਰੂ ਗੋਬਿੰਦ ਸਿੰਘ ਸਰਬੰਸਦਾਨੀ ਆਏ। ਗੁਰੂ ਗੋਬਿੰਦ ਸਿੰਘ ਦੇ ਘਰ ਦੇ ਵਿੱਚ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ।
ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਉਹ ਉਹ ਕਨਸੈਪਟ ਹੀ ਅਵਤਾਰੀ ਪ੍ਰਕਰਨ ਦਾ, ਉਹ ਰੇਖ ਦੀ ਸਿੱਖੀ ਹੈ। ਇਹ ਇੱਕ ਭੇਖ ਦੀ ਸਿੱਖੀ ਹੁੰਦੀ ਹੈ। ਕੋਈ ਸੰਤ ਮਹਾਤਮਾ ਮਹਾਪੁਰਸ਼ ਕੋਈ ਐਸੇ ਐਸੇ ਵੀ ਹੋਏ ਆ। ਦੇਖੋ ਤੁਸੀਂ ਭਾਈ ਕਨ੍ਹਈਆ ਜੀ ਵਰਗੇ ਮਹਾਪੁਰਸ਼, ਬਾਬਾ ਬਿਧੀ ਚੰਦ ਜੀ ਵਰਗੇ ਮਹਾਪੁਰਸ਼, ਉਹਨਾਂ ਦੀ ਵੀ ਇੱਕ ਭੇਖ ਚੱਲ ਰਿਹਾ ਹੈ, ਉਹਨਾਂ ਦੇ ਨਾਂ ਦੇ ਪੰਥ ਚੱਲ ਰਹੇ ਹੈ।
ਹੂੰ। ਹੂੰ। ਹੂੰ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਗੁਰੂ ਮਹਾਰਾਜ ਨੇ ਜੋੜੋ ਬਾਣਾ ਪਾਣਿਆ, ਜਿਹੜਾ ਭੇਖ ਪਹਿਨਿਆ, ਉਹਦੇ ਨਾਂ ਦਾ ਵੀ ਅੱਜ ਪੰਥ ਚੱਲ ਰਿਹਾ।
ਹੂੰ।
ਸੋ ਸਿੱਖੀ ਰੇਖ ਦੀ, ਸਿੱਖੀ ਭੇਖ ਦੀ, ਸਿੱਖੀ ਪਿੱਛਾ ਮੁੜ ਮੁੜ ਦੇਖਦੀ, ਸਿੱਖੀ ਦੇ ਕਨਸੈਪਟ ਦੇ ਵਿੱਚ ਜਿਹੜੇ ਅਵਤਾਰੀ ਪੁਰਸ਼ ਨੇ ਗੁਰੂ ਕੋਲ ਹੈ, ਉਹ ਰੇਖ ਦੀ ਸਿੱਖੀ ਆ, ਉਹ ਕਰਮਾਂ 'ਚ ਹੀ ਸਿੱਖੀ ਲਿਖਾ, ਮਤਲਬ ਗੁਰੂ ਲਿਖ ਕੇ ਆਏ ਨੇ, ਸਿੱਖਾਂ ਦੇ ਗੁਰੂ ਨੇ, ਹਨਾ।
ਹੂੰ।
ਸੋ ਇਹ ਜਿਹੜਾ ਅਵਤਾਰ ਤੇ ਜਨਮ ਮਰਨ ਦਾ ਕਨਸੈਪਟ ਹੈ ਨਾ, ਇਹ ਸਾਡੇ ਵਿਧਾਨ ਦੇ ਵਿੱਚ ਤਾਂ ਅਵਤਾਰ ਪੁਰਬ ਹੈ। ਜਿਹੜਾ ਅਵਤਾਰ ਪੈਦਾ ਹੁੰਦਾ, ਜਿਹੜਾ ਪੈਦਾ ਹੋਇਆ ਉਹਨੇ ਮਰਨਾ, ਜਿਹੜਾ ਅਵਤਰਿਤ ਹੋਇਆ ਉਹਨੇ ਤਾਂ ਨਹੀਂ ਕਿਤੇ ਜਾਣਾ।
ਮਤਲਬ ਅਸੀਂ ਇੰਨੇ ਸਾਲਾਂ ਤੋਂ ਇੱਕ ਜਨਮ ਦਿਹਾੜਾ ਵੀ ਆਖਦੇ ਆ, ਜਨਮ ਦਿਹਾੜਾ ਵੈਸੇ ਤਾਂ ਗੁਰਪੁਰਬ ਕਿਹਾ ਜਾਂਦਾ, ਬਟ ਅੱਜ ਕੱਲ ਅੱਜ ਕੱਲ ਲੋਕੀ ਜਨਮ ਦਿਹਾੜਾ ਵੀ ਆਖਣ ਲੱਗ ਗਏ ਆ।
ਜਨਮ ਦਿਹਾੜਾ ਕਨਸੈਪਟ ਗੁਰਪੁਰਬ, ਮੈਂ ਮੈਂ ਤੁਹਾਨੂੰ ਦੱਸਿਆ ਨਾ ਵੀ ਜਨਮ ਦਿਹਾੜੇ ਦਾ ਕਨਸੈਪਟ ਹੁੰਦਾ, ਜੇ ਜਨਮ ਦਿਹਾੜਾ ਤਾਂ ਬਰਸੀ ਵੀ ਹੋਏਗੀ, ਜਨਮ ਦਿਹਾੜਾ ਮੌਤ ਦਿਹਾੜਾ ਤਾਂ ਬਰਸੀ ਕਿੱਥੇ ਜਾ ਰਿਹਾ ਕਨਸੈਪਟ?
ਮਤਲਬ ਉਹ ਗਲਤ ਹੈ ਜਨਮ ਦਿਹਾੜਾ ਕਹਿਣਾ?
ਅਸੀਂ ਗੁਰੂ ਸਾਹਿਬ ਨੂੰ ਜਨਮ ਦੇ ਰਹੇ ਹਾਂ, ਗੁਰੂ ਸਾਹਿਬ ਜਨਮ ਨਹੀਂ, ਗੁਰੂ ਸਾਹਿਬ ਤਾਂ ਅਵਤਰਿਤ ਹੋਏ। ਗੁਰੂ ਸਾਹਿਬ ਦੀ ਬਰਸੀ ਨਹੀਂ, ਗੁਰੂ ਸਾਹਿਬ ਦਾ ਜੋਤੀ ਜੋਤ ਦਿਵਸ ਹੈ।
ਅੱਛਾ।
ਦੇਖੋ ਨਾ, ਕਨਸੈਪਟ ਹੀ ਬਦਲ ਜਾਂਦਾ ਹੈ। ਅਸੀਂ ਥੋੜਾ ਜਿਹਾ ਇਸ ਕਨਸੈਪਟ ਨੂੰ ਗੰਭੀਰਤਾ ਨਾਲ ਵੇਖਦੇ ਆ ਨਾ, ਫਿਰ ਉਹਦੇ ਅਲੱਗ-ਅਲੱਗ, ਚਲੋ ਹੋਰ ਚਰਚਾ ਤੁਸੀਂ ਕੁਝ ਵੀ ਕਰ ਲਓ, ਇਹ ਇੱਕ ਆਪਣੇ ਤੌਰ ਤੇ ਬੜਾ ਗੰਭੀਰ।
ਹੂੰ। ਹੂੰ। ਅਲੱਗ। ਹੂੰ। ਹੂੰ ਹੂੰ।
ਦੇਖੋ ਹਾਂ ਹਾਂ ਦੇਖੋ ਕੁੰਵਰਜੋਤ ਜੀ, ਸਿੱਖ ਆਈਡੀਓਲੋਜੀ ਜਿਹੜੀ ਹੈ ਨਾ, ਉਹ ਸਿਧਾਂਤ ਦੇ ਨਾਲ ਚੱਲਦੀ ਹੈ।
ਨਹੀਂ, ਤੁਸੀਂ ਬਹੁਤ ਬਹੁਤ ਸੋਹਣੀ ਗੱਲ ਕਹੀ ਆ ਵੀ ਅਲੱਗ ਹਟ ਕੇ ਗੱਲ ਕੀਤੀ।
ਜਿੰਨੀ ਵੀ ਸਿੱਖ ਆਈਡੀਓਲੋਜੀ ਹੈ ਉਹ ਸਾਡੇ ਸਿਧਾਂਤ ਨੇ। ਸਾਡਾ ਸਾਡਾ ਸਿਧਾਂਤ, ਸਾਡੇ ਗ੍ਰੰਥ, ਸਾਡੀਆਂ ਪ੍ਰਣਾਲੀਆਂ, ਸਾਡੀਆਂ ਸ਼ਾਖਾਵਾਂ, ਸਾਡੀਆਂ ਸੰਪਰਦਾਵਾਂ ਸੰਪਰਦਾਵਾਂ ਇਹ ਸਾਡਾ ਸਿਧਾਂਤ ਨੇ।
ਹੂੰ।
ਇਹਨਾਂ ਦਾ ਚੱਲਿਆ ਆ ਰਿਹਾ ਸੌ ਸੌ ਸਾਲ, ਦੋ ਦੋ ਸੌ ਸਾਲ ਦਾ ਇਤਿਹਾਸ ਹੈ।
ਹੂੰ।
ਜਦੋਂ ਤੱਕ ਤੁਸੀਂ ਉਸ ਪ੍ਰਣਾਲੀ ਦਾ ਹਿੱਸਾ ਨਹੀਂ ਬਣ ਸਕੇ, ਇਕੱਲੇ ਲਿਖੇ ਹੋਏ ਇਤਿਹਾਸ ਦਾ ਹਿੱਸਾ ਬਣ ਸਕੇ, ਮੈਨੂੰ ਲੱਗਦਾ ਕਿ ਤੁਸੀਂ ਉਸ ਕਨਸੈਪਟ ਨੂੰ ਕਲੀਅਰ ਹੀ ਨਹੀਂ ਕਰ ਸਕੋਗੇ।
ਮੈਂ ਇੱਕ ਸਵਾਲ ਜਿਹੜਾ ਗੁਰੂ ਸਾਹਿਬ ਜਦੋਂ ਜੋਤੀ ਜੋਤ ਸਮਾਉਂਦੇ ਆ, ਉਹਦੇ ਇਤਿਹਾਸ ਬਾਰੇ ਵੀ ਦੱਸ ਦਿਓ, ਫਿਰ ਆਪਾਂ ਆਉਂਦੇ ਆ ਵੀ।
ਜਦੋਂ ਜਦੋਂ ਮਹਾਰਾਜ ਸਾਹਿਬ ਜੋਤੀ, ਪਹਿਲਾਂ ਤਾਂ ਅਸਲ 'ਚ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਹੋਣ ਦੇ ਵਿੱਚ ਹੀ ਸਭ ਤੋਂ ਵੱਡੀ ਜਿਹੜੀ ਗਾਥਾ ਆਪਾਂ ਨੂੰ ਮਿਲਦੀ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪ੍ਰਕਾਸ਼ ਅਵਤਾਰ ਧਾਰਨ ਕੀਤਾ ਤਾਂ ਪੀਰ ਭੀਖਣ ਸ਼ਾਹ ਨੇ ਪੱਛਮ ਦੀ ਦਿਸ਼ਾ ਦੀ ਬਜਾਏ ਉਹਨੇ ਪੂਰਬ ਵੱਲ ਕੀਤੀ।
ਹੂੰ। ਮੈਂ ਹੀ ਕਹਿਣ ਲੱਗਾ ਇੱਥੇ ਕਹਿਣ,
ਜਦੋਂ ਉਹਨਾਂ ਨੇ ਪੂਰਬ ਵੱਲ ਕੀਤੀ ਤਾਂ ਸਾਰੇ ਮੁਰੀਦਾਂ ਨੇ ਸਵਾਲ ਕੀਤਾ, ਤੁਸੀਂ ਕਿਉਂ ਕੀਤੀ? ਉਹ ਕਹਿੰਦੇ ਅੱਜ ਮੈਨੂੰ ਸੁਪਨ ਦਰਸ਼ਨ ਹੋਏ ਆ, ਅੱਲਾ ਨੇ ਕਿਹਾ ਕਿ ਜੇ ਤੂੰ ਮੈਨੂੰ ਮਿਲਣਾ ਚਾਹੁੰਦਾ, ਤੂੰ ਮੈਨੂੰ ਮਿਲਣਾ ਚਾਹੁੰਦਾ ਹੈ ਤਾਂ ਮੈਂ ਪਟਨੇ ਦੇ ਵਿੱਚ ਅਵਤਾਰ ਧਾਰਨ ਕਰ ਲਿਆ।
ਤੁਸੀਂ ਕਿਉਂ ਕੀਤੀ? ਹੂੰ। ਮਿਲਣਾ ਚਾਹੁੰਦਾ। ਅਵਤਾਰ ਧਾਰਨ।
ਉਹ ਕਹਿੰਦੇ ਮੈਂ ਮੱਥਾ ਟੇਕ ਦਿੱਤਾ। ਉਹ ਕਹਿੰਦੇ ਹੁਣ ਮੇਰੀ ਪ੍ਰਬਲ ਇੱਛਾ ਹੈ ਵੀ ਮੇਰੇ ਕਿਤੇ ਸਵਾਸ ਨਾ ਸਮਾਪਤ ਹੋ ਜਾਣ, ਮੈਂ ਹੁਣੇ ਹੀ ਚੱਲ ਪਾਂ। ਉਸੇ ਵੇਲੇ ਪੀਰ ਭੀਖਣ ਸ਼ਾਹ ਚੱਲਦੇ ਆ, ਜਾ ਕੇ ਚਾਲੀ ਦਿਨਾਂ ਦਾ ਸਮਾਂ ਲੱਗਦਾ, ਜਾ ਕੇ ਪਹੁੰਚਦੇ ਆ। ਉੱਥੇ ਪਹੁੰਚ ਕੇ ਜਾ ਕੇ ਮਾਮਾ ਕਿਰਪਾਲ ਚੰਦ ਜੀ ਨੂੰ ਕਿਹਾ ਜਾਂਦਾ ਦਰਸ਼ਨ ਕਰਾਓ।
ਕਿਰਪਾਲ ਚੰਦ।
ਮਾਮਾ ਕਿਰਪਾਲ ਚੰਦ ਕਹਿੰਦੇ ਨਹੀਂ ਮਹਾਰਾਜ ਸਾਹਿਬ ਜੀ, ਹਜੇ ਚਾਲੀ ਦਿਨਾਂ ਦੇ ਨੇ, ਥੋੜ੍ਹਾ ਥੋੜ੍ਹਾ ਬੱਚੇ ਦੀ ਉਮਰ ਛੋਟੀ ਹੈ।
ਹਜੇ ਬੱਚਾ ਸਰੀਰ ਪੋਲਾ।
ਹਾਂ, ਫਿਰ ਹੋਰ ਵੀ ਸਮਾਜਿਕ ਵੀ ਗੱਲਾਂ ਹੈ ਸੀ, ਉਹਦਾ ਹਿੱਸਾ ਸੀ।
ਹੂੰ ਹੂੰ
ਪਰ ਪੀਰ ਭੀਖਣ ਸ਼ਾਹ ਕਹਿੰਦੇ ਆ ਕਿ ਮੈਂ ਪ੍ਰਸ਼ਾਦਾ ਹੀ ਨਹੀਂ ਛਕਣਾ, ਛਕਣਾ ਹੀ ਨਹੀਂ, ਜਲ ਪਾਣੀ ਕੁਛ ਵੀ ਨਹੀਂ ਛਕਣਾ। ਉਹਨਾਂ ਦੇ ਨਾਲ ਉਹਨਾਂ ਦੇ ਚਾਲੀ ਮੁਰੀਦ ਇਸ ਕਨਸੈਪਟ ਦੇ ਉੱਤੇ ਕੁਰਬਾਨੀ ਦੇਣ ਲਈ ਤਿਆਰ ਹੋ ਜਾਂਦੇ ਆ। ਤਾਂ ਦਸਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਬਾਹਰ ਆਉਂਦੇ, ਮਹਾਰਾਜ ਉਹਨਾਂ ਦੀ ਭਾਵਨਾ ਨੂੰ ਧਾਰਨ ਕਰਕੇ ਚਾਲੀ ਦਿਨ ਦੀ ਅਵਸਥਾ ਦੇ ਵਿੱਚ ਆਉਂਦੇ ਆ। ਪੀਰ ਭੀਖਣ ਸ਼ਾਹ ਆਪਣੇ ਮੁਰੀਦਾਂ ਨੂੰ ਕਹਿੰਦੇ ਆ ਕਿ ਇਹ ਹੁਣ ਚਾਲੀ ਦਿਨ ਦੀ ਉਮਰ ਦੇ ਵਿੱਚ ਨੇ ਤੇ ਇਹਨਾਂ ਨੇ ਮੈਨੂੰ ਦਰਸ਼ਨ ਦਿੱਤੇ ਆ, ਇਹਨਾਂ ਨੇ ਮੈਨੂੰ ਦਰਸ਼ਨ ਦਿੱਤੇ ਆ। ਮੈਂ ਤੁਹਾਡੇ ਸਾਰਿਆਂ ਸਾਹਮਣੇ ਇਹ ਇੱਕ ਦੋ ਕੁੱਜੀਆਂ ਲਿਆਨਾ, ਨਾ ਮੈਂ ਕੁਝ ਬੋਲਾਂਗਾ ਨਾ ਮੈਂ ਕੁਝ ਕਹੂੰਗਾ, ਕਿਉਂਕਿ ਬਾਲਕ ਚਾਲ ਚਾਰ ਸਾਲ ਚਾਲ ਚਾਲੀ ਦਿਨਾਂ ਦੀ ਕੀ ਉਮਰ ਹੈ, ਕੁਝ ਵੀ ਨਹੀਂ ਬੋਲੂੰਗਾ।
ਬੋਲ ਹੂੰ
ਮੇਰੀ ਮੈਨੂੰ ਕਨਸੈਪਟ ਹੈਗਾ, ਮੈਨੂੰ ਜੋ ਸਵਪਨ ਦਰਸ਼ਨ ਹੋਇਆ ਉਹ ਕਲੀਅਰ ਹੈ। ਮੈਂ ਇਹ ਦੋ ਕੁੱਜੀਆਂ ਲੈ ਕੇ ਜਾਊਂਗਾ, ਮੈਂ ਪੁੱਛੂੰਗਾ ਵੀ ਤੂੰ ਹਿੰਦੂਆਂ ਦਾ ਕਿ ਮੁਸਲਮਾਨਾਂ ਦਾ, ਕਿਹਨਾਂ ਦਾ?
ਮੁਸਲਮਾਨਾਂ ਦਾ।
ਉਹ ਚਾਲੀ ਚਾਲੀ ਦਿਨਾਂ ਦੀ ਉਮਰ ਦੇ ਗੁਰੂ ਗੋਬਿੰਦ ਰਾਏ ਜੀ ਦੋਵਾਂ ਕੁੱਜੀਆਂ ਤੇ ਹੱਥ ਰੱਖ ਕੇ ਸਪਸ਼ਟ ਕਰ ਦਿੰਦੇ ਆ ਕਿ ਜਿਹਨੇ ਤੈਨੂੰ ਸੁਪਨੇ ਵਿੱਚ ਦਰਸ਼ਨ ਦਿੱਤੇ ਸੀ ਉਹ ਮੈਂ ਹੀ ਹਾਂ। ਸਪਸ਼ਟ ਕਰ ਦਿੱਤਾ ਉਹਨਾਂ ਨੇ। ਚਾਲੀ ਮਤਲਬ ਕਿ ਅਵਤਾਰ ਧਾਰਨ ਹੋਇਆ, ਉਧਰੋਂ ਕਨਸੈਪਟ ਜਾਗਿਆ ਤਾਂ ਉਹਨੂੰ ਸਪਸ਼ਟ ਕਰ ਦਿੱਤਾ ਮੈਂ ਹੀ ਹਾਂ।
ਹੂੰ
ਸੋ ਇਸ ਕਰਕੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਵਤਾਰ ਵੀ ਧਾਰਨ ਕਰਦੇ ਆ, ਗੁਰੂ ਸਾਹਿਬ ਆਪਣਾ ਜ਼ਿਕਰ ਕਰਦੇ ਆ। ਜਦੋਂ ਤੁਸੀਂ ਪੜ੍ਹੋਗੇ ਨਾ, ਮਹਾਰਾਜ ਕਹਿੰਦੇ ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਹ ਬਿਧ ਮੋਹਿ ਆਮਨੋ।
ਦਸਮ ਗ੍ਰੰਥ 'ਚ ਹੈ ਨਾ।
ਹਾਂਜੀ, ਉੱਥੇ ਮਹਾਰਾਜ ਆਪਣੀ ਕਥਾ ਬਿਆਨ ਕਰਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ।
ਹੂੰ
ਉਹਦੇ ਵਿੱਚ ਲਿਖਦੇ ਆ, ਚਿੱਤ ਨਾ ਭਇਓ ਹਮਰੋ ਆਵਨ ਕਹਿ ਚੁਭੀ ਰਹੀ ਸੁਰਤ ਪ੍ਰਭ ਚਰਨ। ਮੇਰਾ ਤਾਂ ਚਿੱਤ ਹੀ ਨਹੀਂ ਸੀ ਕਰਦਾ ਆਉਣ ਦਾ। ਫਿਰ ਮਹਾਰਾਜ ਕਹਿੰਦੇ ਵੀ ਮੈਨੂੰ ਉਸ ਚਿੱਤ ਦੇ ਵਿੱਚ ਲਿਆਉਣ ਵਾਸਤੇ ਅਕਾਲ ਪੁਰਖ ਨੇ ਮੈਨੂੰ ਹੁਕਮ ਕੀਤਾ ਵੀ ਤੁਹਾਨੂੰ ਜਾਣਾ ਪਏਗਾ।
ਹੂੰ
ਜਿਮ ਤਿਮ ਕਹਿ ਪ੍ਰਭ ਮੋਹ ਕੋ ਸਮਝਾਇਓ, ਜਿਵੇਂ ਤਿਵੇਂ ਕਹਿ ਕੇ ਅਕਾਲ ਪੁਰਖ ਨੇ ਮੈਨੂੰ ਸਮਝਾਇਆ ਕਿ ਤੁਸੀਂ ਜਾਓ, ਜਾਓ।
ਹੂੰ
ਕਿਉਂ ਜਾਓ? ਕਿ ਇਸ ਧਰਤੀ ਉੱਤੇ ਜਿੰਨੇ ਵੀ ਮੈਂ ਆਪਣੇ ਵੱਲੋਂ ਭੇਜੇ ਸੀ ਉਹ ਸਾਰੇ ਮੈਨੂੰ ਹੀ ਭੁੱਲ ਕੇ ਆਪ ਹੀ ਰੱਬ ਬਣ ਗਏ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਤੁਸੀਂ ਅਬ ਮੈਂ ਕਥਾ ਪੜ੍ਹ ਕੇ ਦੇਖੋ ਜਿਹੜੀ ਮਹਾਰਾਜ ਨੇ ਦਸਮ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਆ ਆਪਣੀ ਅਬ ਮੈਂ ਆਪਣੀ, ਉਹਦੇ ਵਿੱਚ ਮਹਾਰਾਜ ਨੇ ਬਿਲਕੁਲ ਸਪਸ਼ਟ ਰੂਪ ਦੇ ਵਿੱਚ ਕਿਹਾ, ਮਹਾਦੇਵ ਅਚੁੱਤ ਕਹਾਇਓ ਬ੍ਰਹਮਾ ਆਪ ਪਰਮੇਸ਼ਰ ਜਾਣੋ। ਕਹਿੰਦੇ ਬ੍ਰਹਮਾ ਕਹਿੰਦਾ ਸੀ ਮੈਂ ਹੀ ਪਰਮੇਸ਼ਰ ਹਾਂ, ਮਹਾਦੇਵ ਕਹਿੰਦਾ ਸੀ ਮੈਂ ਪਰਮੇਸ਼ਰ ਹਾਂ, ਮੈਂ ਸਾਰਿਆਂ ਨੂੰ ਮਾਰ ਦੂੰਗਾ। ਵਿਸ਼ਨੂੰ ਕਹਿੰਦਾ ਮੇਰੀ ਪੂਜਾ ਕਰੋ। ਸਿੱਧਾ ਕਿਹਾ ਮਹਾਰਾਜ ਸਾਹਿਬ ਨੇ। ਮਹਾਰਾਜ ਕਹਿੰਦੇ ਦੱਤਾਤਰੇय ਆਇਆ, ਉਹਨੂੰ ਰੱਬ ਨੂੰ ਭੇਜਿਆ, ਦੱਤਾਤਰੇय ਨੂੰ ਰੱਬ ਨੇ ਭੇਜਿਆ, ਦੱਤਾਤਰੇय ਨੇ ਆ ਕੇ ਆਪਣਾ ਪੰਥ ਚਲਾ ਲਿਆ।
ਗੋਰਖਨਾਥ ਆਇਆ, ਗੋਰਖਨਾਥ ਨੂੰ ਰੱਬ ਨੇ ਸ਼ਕਤੀਆਂ ਦੇ ਕੇ ਭੇਜਿਆ, ਗੋਰਖਨਾਥ ਨੇ ਆਪਣਾ ਪੰਥ ਚਲਾਇਆ। ਗੁਰੂ ਸਾਹਿਬ ਨੇ ਸਪਸ਼ਟ ਲਿਖਿਆ, ਸਪਸ਼ਟ ਬਿਲਕੁਲ, ਵੀ ਉਹਨਾਂ ਨੇ ਸਭ ਨੇ ਆਪਣੇ ਆਪਣੇ ਜਿਨ ਜਿਨ ਤਨਕ ਸਿੱਧ ਕੋ ਪਾਇਓ, ਤਿਨ ਤਿਨ ਆਪਣੋ ਰਾਹ ਚਲਾਇਓ। ਜਿਨ੍ਹਾਂ ਜਿਨ੍ਹਾਂ ਨੇ ਮਾੜੀ ਮੋਟੀ ਸਿੱਧੀ ਪ੍ਰਾਪਤ ਕੀਤੀ, ਆਪਣੇ ਆਪਣੇ ਰਾਹ ਚਲਾਨੇ। ਪ੍ਰਭ ਕੋ ਪ੍ਰਭੂ ਨਾ ਕਿਨਹੂ ਜਾਣਾ, ਪਰਮੇਸ਼ਰ ਨੂੰ ਨਹੀਂ ਜਾਣਾ। ਤਾਂ ਕਰਕੇ ਮੈਨੂੰ ਪਰਮੇਸ਼ਰ ਨੇ ਭੇਜਿਆ, ਜਾਓ ਜਾਏ ਤਹਾਂ ਤੁਮ ਧਰਮ ਚਲਾਵੋ।
ਹੂੰ
ਜਾਓ ਦੁਸ਼ਟ ਦਮਨ ਜੀ, ਜਾਓ ਜਾ ਕੇ ਧਰਮ ਚਲਾਓ।
ਹੂੰ।
ਉਹ ਧਰਮ ਚਲਾਉਣਾ ਕੀਤਾ ਤੇ ਉਸ ਧਰਮ ਦੇ ਵਿੱਚ ਜਿਹੜੇ ਪਖੰਡ ਦਾ ਗੁਰੂ ਸਾਹਿਬ ਜੀ ਨੇ ਉੱਤੇ ਖੰਡਨ ਕੀਤਾ ਵੀ ਜਿਹੜੇ ਲੋਕ ਇੱਥੇ ਦੱਤਾਤਰੇਯ ਵਰਗੇ, ਗੋਰਖਨਾਥ ਵਰਗੇ ਜਾਂ ਵੱਡੇ ਵੱਡੇ ਦੇਵੀ ਦੇਵਤੇ ਬ੍ਰਹਮਾ ਵਰਗੇ ਆਏ, ਜਿਹੜੇ ਲੋਕ ਉਹ ਆਏ, ਉਹਨਾਂ ਨੇ ਇੱਥੇ ਆ ਕੇ ਆਪਣਾ ਧਰਮ ਚਲਾਇਆ। ਮੈਂ ਇੱਥੇ ਆਇਆ, ਮੈਂ ਆਪਣਾ ਧਰਮ ਨਹੀਂ ਚਲਾਉਣ ਆਇਆ, ਮੈਂ ਪਰਮੇਸ਼ਰ ਦਾ ਚਲਾਉਣ ਆਇਆ। ਆਪਣੀ ਗੱਲ ਕਰਦਿਆਂ ਕਹਿੰਦੇ, ਜੋ ਮੁਝ ਕੋ ਪਰਮੇਸ਼ਰ ਉਚਨੈ ਤੇ ਸਭ।